ਮਾਮਲਾ ਇਮੀਗ੍ਰੇਸ਼ਨ ਤੋਂ ਸਾਹਮਣੇ ਆਇਆ, ਜਿੱਥੇ ਗੁੰਡਾਗਰਦੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਆਪਸ ਵਿੱਚ ਝੜਪ ਹੋ ਜਾਂਦੀ ਹੈ ਕਿਸੇ ਗੱਲ ਨੂੰ ਲੈ ਕੇ ਤੇ ਉਸ ਤੋਂ ਬਾਅਦ ਹੱਥੋਂ-ਪਾਈ ਹੋ ਜਾਂਦੀ ਹੈ ਤੇ ਛੱਤ ਦੇ ਉੱਤੋਂ ਇੱਕ ਦੂਸਰੇ ਨੂੰ ਧੱਕਾ ਦੇ ਦਿੰਦਾ ਤਾਂ ਹੇਠਾਂ ਸੁੱਟ ਦਿੰਦਾ। ਤੁਹਾਨੂੰ ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਦੇ ਝਬਾਲ ਰੋਡ ਤੋਂ ਸਾਹਮਣੇ ਆਇਆ, ਜਿੱਥੇ ਇਮੀਗ੍ਰੇਸ਼ਨ ਦਫ਼ਤਰ 'ਚ ਬਜਰੰਗ ਦਲ ਦੇ ਪੰਜਾਬ ਪ੍ਰਧਾਨ ਨੂੰ ਇੱਕ ਵਿਅਕਤੀ ਨੇ ਪਹਿਲੀ ਮੰਜ਼ਲ ਤੋਂ ਧੱਕਾ ਦੇ ਕੇ ਹੇਠਾਂ ਸੁੱਟ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਮੀਗ੍ਰੇਸ਼ਨ ਦਫ਼ਤਰ ਤੇ ਬਜਰੰਗ ਦਲ ਦੇ ਪੰਜਾਬ ਪ੍ਰਧਾਨ ਵਿਸ਼ਾਲ ਬੱਬਰ, ਜੋ ਕਿ ਇਮੀਗ੍ਰੇਸ਼ਨ ਦਾ ਮਾਲਕ ਹੈ, ਜਿਸ ਦੇ ਉੱਪਰ ਕੁਝ ਲੋਕਾਂ ਵੱਲੋਂ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਵਿਅਕਤੀ ਤੇ ਉਸਦੇ ਕੁਝ ਸਾਥੀਆਂ ਵੱਲੋਂ ਵਿਸ਼ਾਲ ਬੱਬਰ ਨੂੰ ਦਫ਼ਤਰ ਦੀ ਪਹਿਲੀ ਮੰਜ਼ਲ ਤੋਂ ਧੱਕਾ ਦੇ ਕੇ ਸੜਕ ਤੇ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਵਿਅਕਤੀ ਨਾਲ ਫਿਰ ਤੋਂ ਕੁੱਟਮਾਰ ਕੀਤੀ ਗਈ ਅਤੇ ਜ਼ਖਮੀ ਹਾਲਤ ਵਿੱਚ ਬਜਰੰਗ ਦਲ ਦੇ ਪੰਜਾਬ ਪ੍ਰਧਾਨ ਵਿਸ਼ਾਲ ਬੱਬਰ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਧਰ ਦੂਜੇ ਪਾਸੇ ਜ਼ਖਮੀ ਹੋਏ ਵਿਅਕਤੀ ਦੇ ਪਰਿਵਾਰਿਕ ਮੈਂਬਰਾਂ ਨੇ ਤੇ ਚਸ਼ਮਦੀਦਾਂ ਨੇ ਦੱਸਿਆ ਕਿ ਜ਼ਖਮੀ ਜਿਸ ਵਿਅਕਤੀ ਵੱਲੋਂ ਵਿਸ਼ਾਲ ਬੱਬਰ ਤੇ ਹਮਲਾ ਕੀਤਾ ਗਿਆ, ਉਸ ਵਿਅਕਤੀ ਦਾ ਨਾਮ ਪਵਨ ਹੈ ਅਤੇ ਉਹ ਸ਼ਾਮ ਨੂੰ ਦਫ਼ਤਰ ਵਿੱਚ ਆਇਆ ਤੇ ਉਸ ਵੱਲੋਂ ਵਿਸ਼ਾਲ ਅਤੇ ਉੱਥੇ ਬੈਠੇ ਹੋਰ ਲੋਕਾਂ ਦੇ ਨਾਲ ਬਦਤਮੀਜ਼ੀ ਕੀਤੀ। ਉਸੇ ਸਮੇਂ ਇੱਕ ਲੜਕੀ ਨਾਲ ਵੀ ਉੱਥੇ ਬਦਤਮੀਜ਼ੀ ਕੀਤੀ ਗਈ, ਜਿਸ ਨਾਲ ਪਵਨ ਵੱਲੋਂ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਵਿਸ਼ਾਲ ਵੱਲੋਂ ਰੋਕਿਆ ਗਿਆ ਤਾਂ ਜਿਸ ਦੇ ਚੱਲਦੇ ਪਵਨ ਤੇ ਵਿਸ਼ਾਲ ਬੱਬਰ ਦੀ ਆਪਸ ਵਿੱਚ ਹੱਥੋਂ-ਪਾਈ ਹੋ ਗਈ, ਜਿਸ ਦੌਰਾਨ ਪਵਨ ਨਾਮਕ ਵਿਅਕਤੀ ਨੇ ਆਪਣੇ ਸਾਥੀਆਂ ਦੇ ਨਾਲ ਵਿਸ਼ਾਲ ਬੱਬਰ ਤੇ ਉਸ ਨੂੰ ਉਸਦੇ ਦਫ਼ਤਰ ਦੀ ਪਹਿਲੀ ਮੰਜ਼ਲ ਤੋਂ ਸੜਕ ਤੇ ਸੁੱਟ ਦਿੱਤਾ। ਪਵਨ ਨਾਮਕ ਵਿਅਕਤੀ ਨੇ ਆਪਣੇ ਸਾਥੀਆਂ ਦੇ ਨਾਲ ਵਿਸ਼ਾਲ ਬੱਬਰ ਨੂੰ ਉਸਦੇ ਦਫ਼ਤਰ ਦੀ ਪਹਿਲੀ ਮੰਜ਼ਲ ਤੋਂ ਸੜਕ ਤੇ ਸੁੱਟ ਦਿੱਤਾ ਅਤੇ ਬਾਅਦ ਵਿੱਚ ਸੜਕ ਤੇ ਆ ਕੇ ਵੀ ਉਸ ਨਾਲ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਜ਼ਖਮੀ ਹਾਲਤ ਦੇ ਵਿੱਚ ਵਿਸ਼ਾਲ ਬੱਬਰ ਨੂੰ ਅੰਮ੍ਰਿਤਸਰ ਦੇ ਅਮਨਦੀਪ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ, ਤੁਸੀਂ ਵੀ ਸੁਣੋ।
ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਗੱਲ ਐਸੀ ਹੋਈ ਹੈ ਕਿ ਉੱਥੇ ਇੱਕ ਪਰਸਨ ਪਵਨ ਕੁਮਾਰ ਨਾਮ ਦਾ ਬੰਦਾ ਆਇਆ ਹੈ, ਠੀਕ ਹੈ। ਉਹ ਇੱਕ ਹੋਰ ਪਰਸਨ ਨਾਲ ਲੈ ਕੇ ਆਇਆ ਸੀ, ਮੈਂ ਉਹਨਾਂ ਨੂੰ ਨਹੀਂ ਜਾਣਦੀ। ਮੈਂ ਇਸ ਦਫ਼ਤਰ 'ਚ ਬੈਠੀ ਹੋਈ ਸੀ, ਵਿਸ਼ਾਲ ਬੱਬਰ ਜੀ ਜਿਨ੍ਹਾਂ ਦਾ ਇਹ ਹਾਦਸਾ ਵਾਪਰਿਆ ਤੇ ਨਾਲ ਹੈਗੇ ਸੀ ਅਖਿਲ ਰਾਜਪੂਤ, ਜੋ ਉਹਨਾਂ ਦੇ ਪਾਰਟਨਰ ਨੇ ਇਸ ਕੰਪਨੀ 'ਚ। ਗੱਲ ਐਸੀ ਹੋਈ ਹੈ ਕਿ ਪਵਨ ਬਹੁਤ ਗੁੱਸੇ ਵਿੱਚ ਆਇਆ ਤੇ ਉਹਨੇ ਆਉਂਦਿਆਂ ਹੀ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ ਸੀ, ਜਿਹਦੇ ਕਰਕੇ ਵਿਸ਼ਾਲ ਬੱਬਰ ਜੀ ਨੇ ਉਹਨਾਂ ਨੂੰ ਮਨਾ ਕੀਤਾ ਕਿ ਸਾਡੇ ਆਫਿਸ 'ਚ ਇਸ ਹਿਸਾਬ ਨਾਲ ਮਾਹੌਲ ਨਾ ਕ੍ਰੀਏਟ ਕਰ, ਕਿਉਂਕਿ ਕਲਾਇੰਟ ਬੈਠਾ ਹੋਇਆ ਤੇ ਲੜਕੀ ਬੈਠੀ ਹੈ ਤੇ ਇਹ ਚੀਜ਼ ਚੰਗੀ ਨਹੀਂ ਲੱਗਦੀ। ਬਟ ਉਹ ਨਹੀਂ ਮੰਨਿਆ, ਹਟਿਆ ਨਹੀਂ। ਉਹਨੇ ਗਾਲੀ ਗਲੋਚ ਕੀਤੀ ਕੀਤੀ, ਉਹ ਇੱਕਦਮ ਸਡਨਲੀ ਫਿਰ ਆਫਿਸ ਅੰਦਰ ਆਉਂਦਿਆਂ ਹੀ ਉਹਨੇ ਮੇਰੇ ਨਾਲ ਬਹੁਤ ਗੰਦੀਆਂ ਹਰਕਤ ਕੀਤੀ ਹੈ। ਮੈਨੂੰ ਪਹਿਲੇ ਉਹਨੇ ਗਾਲਾਂ ਕੱਢੀਆਂ, ਮੇਰੇ ਵਾਲ ਖਿੱਚੇ, ਉਹਨੇ ਮੈਨੂੰ ਆਫਿਸ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਉਹ ਆਪਣੇ ਆਪਣੇ ਗੁੱਸੇ ਦੇ ਵਿੱਚ ਆ ਕੇ ਉਹਨੇ ਇਹ ਕਦਮ ਜੋ ਚੁੱਕਿਆ। ਮੇਰੀ ਬੇਟੀ 3 ਸਾਲ ਦੀ ਵੀ ਉੱਥੇ ਹੀ ਸੀ, ਉਹ ਵੀ ਬਹੁਤ ਡਰ ਚੁੱਕੀ ਸੀ। ਮੈਂ ਉਹਨੂੰ ਵੀ ਵੇਖਦੀ ਸੀ, ਬਟ ਉਹਨੂੰ ਵੇਖਣ ਤੱਕ ਵੀ ਉਹਨੇ ਛੱਡਿਆ ਕਿ ਉਹਨੂੰ ਉਹਨੇ ਇੱਕ ਪਾਸੇ ਛੱਡਤਾ ਤੇ ਮੈਨੂੰ ਉਹਨੇ ਇੱਕ ਪਾਸੇ ਧੱਕਾ ਦਿੱਤਾ। ਇਹ ਵੇਖ ਕੇ ਵਿਸ਼ਾਲ ਬੱਬਰ ਨੂੰ ਵੀ ਨਹੀਂ ਹੋਇਆ। ਵਿਸ਼ਾਲ ਬੱਬਰ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਸ ਰੋਕਣ ਦੀ ਕੋਸ਼ਿਸ਼ 'ਚ ਵਿਸ਼ਾਲ ਨੇ ਉਹਨੂੰ ਬਾਹਰ ਕੱਢਿਆ, ਪਰ ਨਹੀਂ ਹੋਇਆ। ਵਿਸ਼ਾਲ ਨੇ ਮੈਨੂੰ ਉਸੇ ਟਾਈਮ ਕਿਹਾ ਕਿ ਮੈਂ 112 ਤੇ ਕਾਲ ਕਰਕੇ ਪੁਲਿਸ ਨੂੰ ਕੰਪਲੇਂਟ ਕਰਾ ਕੇ ਹੁਣੇ ਇੱਥੇ ਬੁਲਾਵਾਂ ਤੇ ਇਹ ਬੰਦੇ ਨੂੰ ਹੁਣੇ ਫੜਾਈਏ, ਕਿਉਂਕਿ ਅਸੀਂ ਇਹਨੂੰ ਪਹਿਲੇ ਵੀ ਵਿਸ਼ਾਲ ਜੀ ਉਹਨਾਂ ਨੇ ਬਹੁਤ ਵਾਰੀ ਸਮਝਾਇਆ ਸੀ ਕਿ ਐਸਾ ਕੁਛ ਨਾ ਕਰ ਜਿਹਦੇ ਕਰਕੇ ਦਿੱਕਤ ਆਏ ਤੇ ਆਫਿਸ ਨਾ ਆਇਆ ਕਰ, ਤੇ ਮੰਨਿਆ ਵੀ ਸੀ, ਪਰ ਇਹ ਆਪਣੇ ਗੁੱਸੇ 'ਚ ਤੇ ਰੰਜਿਸ਼ 'ਚ ਆ ਕੇ ਆਫਿਸ ਆਉਂਦਾ ਰਿਹਾ। ਵਿਸ਼ਾਲ ਬੱਬਰ ਦਾ ਇੰਨਾ ਕੋਈ ਲਿੰਕ ਨਹੀਂ ਹੈਗਾ। ਇਹਦਾ ਲਿੰਕ ਕੋਈ ਪੁਰਾਣੇ ਮਸਲੇ ਹੈ, ਉਸ ਬਿਲਡਿੰਗ ਨੂੰ ਲੈ ਕੇ ਹੈ, ਉਸ ਜਗ੍ਹਾ ਨੂੰ ਲੈ ਕੇ ਹੈ, ਸਾਨੂੰ ਨਹੀਂ ਪਤਾ, ਮੈਨੂੰ ਤਾਂ ਬਿਲਕੁਲ ਨਹੀਂ ਪਤਾ ਸੀ। ਉੱਥੇ ਆ ਕੇ ਇਹਨੇ ਹਰਕਤ ਕੀਤੀ। ਇਹ ਹਰਕਤ 'ਚ ਹੀ ਵਿਸ਼ਾਲ ਨੇ ਜਦੋਂ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਵਿਸ਼ਾਲ ਨੇ ਮੁਹੱਲਾ ਇਕੱਠਾ ਕਰਨਾ ਸੀ। ਉਸ ਦੌਰਾਨ ਹੀ ਉਸ ਆਫਿਸ ਦੇ ਬਾਹਰ ਕਾਫੀ ਲੰਬੀ ਇੱਕ ਖਿੜਕੀ ਹੈ ਜਿਸ 'ਤੇ ਵਿਸ਼ਾਲ ਮੁਹੱਲੇ ਨੂੰ ਇਕੱਠੇ ਕਰ ਰਹੇ ਸੀ ਤਾਂ ਕਿ ਉੱਪਰ ਆਉਣ। ਉਨੀ ਦੇਰ 'ਚ ਵਿਸ਼ਾਲ ਗੱਲ ਕਰ ਰਹੇ ਸੀ ਤੇ ਪਵਨ ਨੇ ਪਿੱਛੋਂ ਆ ਕੇ ਵਿਸ਼ਾਲ ਨੂੰ ਧੱਕਾ ਦਿੱਤਾ ਹੈ ਤੇ ਜਿਹਦੇ ਕਰਕੇ ਵਿਸ਼ਾਲ ਸਿੱਧਾ ਜ਼ਮੀਨ ਤੇ ਛੱਤ ਤੋਂ ਥੱਲੇ ਡਿੱਗੇ ਨੇ। ਵਿਸ਼ਾਲ ਜੀ ਉਹਨਾਂ ਦੀ ਲੈਗਸ ਜਿਹੜੀ ਉਹ ਫ੍ਰੈਕਚਰ ਹੋ ਚੁੱਕੀਆਂ। ਉੱਥੇ ਡਾਕਟਰ ਦੇ ਐਕਸਰੇ ਦੇ ਅਨੁਸਾਰ ਹੈ ਕਿ ਉੱਥੇ ਪਲੇਟਸ ਪੈਣੀਆਂ। ਵਿਸ਼ਾਲ ਕਿਉਂਕਿ ਇਹ ਸਿੱਧਾ ਇੱਕ ਅਟੈਂਪਟ ਟੂ ਮਰਡਰ ਹੈ, ਕਿਉਂਕਿ ਉਹਨੇ ਇਹ ਨਹੀਂ ਵੇਖਿਆ ਕਿ ਉਹਨਾਂ ਨੂੰ ਕਿੰਨੀ ਸੱਟ ਲੱਗ ਸਕਦੀ ਸੀ, ਕਿੰਨੀ ਨਹੀਂ ਲੱਗ ਸਕਦੀ ਸੀ। ਉਹਨੇ ਜਿਸ ਹਿਸਾਬ ਨਾਲ ਧੱਕਾ ਦਿੱਤਾ ਹੈ, ਉਹਦੇ ਵਿੱਚ ਵਿਸ਼ਾਲ ਨੂੰ ਕਿਤੇ ਵੀ ਸੱਟ ਹੋਰ ਲੱਗ ਸਕਦੀ ਸੀ ਤੇ ਐਸੀ ਗਹਿਰੀ ਸੱਟ ਮੈਂ ਕਹਿਣਾ ਨਹੀਂ ਚਾਹੁੰਦੀ, ਬਟ ਇਹ ਇੱਕ ਅਟੈਂਪਟ ਟੂ ਮਰਡਰ ਕੀਤਾ ਉਹਨੇ। ਮੈਂ ਪੂਰਾ ਇਨਸਾਫ ਮੰਗਦੀ ਹਾਂ, ਮੈਂ ਉਸਦੇ ਖਿਲਾਫ ਪ੍ਰੋਪਰ ਕਾਨੂੰਨ ਤੋਂ ਇਨਸਾਫ ਮੰਗਦੀ ਹਾਂ ਕਿ ਤੁਸੀਂ ਉਹਦੇ ਤੇ ਪਰਚਾ ਕਰਾਓ, ਉਹਨੂੰ ਅੰਦਰ ਕਰੋ, ਕਿਉਂਕਿ ਉਹਨੇ ਕ੍ਰਾਈਮ ਕੀਤਾ ਹੈ ਤੇ ਉਸੇ ਟਾਈਮ ਉਹ ਭੱਜਿਆ।
ਪ੍ਰਦੀਪ ਕੁਮਾਰ ਬੱਬੜ ਮੇਰਾ ਨਾਂ ਹੈ। ਮੈਂ ਬਦਰੀਨਾਥ ਮੈਡੀਕੋ ਤੋਂ ਆਪਣੀ ਮੈਡੀਸਿਨ ਲੈਂਦਾ ਪਿਆ ਸੀ। ਮੈਨੂੰ ਦਵਾ ਦੁਕਾਨ ਇਹਨਾਂ ਦੇ ਆਫਿਸ ਦੇ ਮੁੰਡੇ ਦਾ ਫੋਨ ਆਇਆ ਕਿ ਚਾਚਾ ਜੀ, ਵਿਸ਼ਾਲ ਨੂੰ ਕੋਠਿਓਂ ਥੱਲੇ ਸੁੱਟ ਦਿੱਤਾ ਗਿਆ। ਮੈਂ ਉਨੀ ਪਈ ਸਕੂਟਰ ਭਜਾਉਂਦਾ ਗਿਆ। ਉੱਥੇ ਜਾਂਦਿਆਂ ਦੇਖਦਾ ਪਿਆ ਕਿ ਬੇਟਾ ਸੜਕ ਦੇ ਉੱਤੇ ਲੰਮਾ ਪਿਆ ਹੈ, ਪਬਲਿਕ ਇਕੱਠੀ ਹੋਈ ਪਈ ਹੈ। ਬੱਚੇ ਦੀ ਕੋਈ ਸੁੱਧ ਬੁੱਧ ਨਹੀਂ, ਕੋਈ ਹੋਸ਼ ਨਹੀਂ। ਮੈਂ ਜਾਂਦਿਆਂ ਪਾਣੀ ਦੇ ਛੱਟੇ ਮਾਰੇ, ਬੇਟਾ ਹੋਸ਼ ਕਰ, ਬੇਟਾ ਹੋਸ਼ ਕਰ। ਬੇਟੇ ਨੂੰ ਹੋਸ਼ ਨਹੀਂ, ਬੇਹੋਸ਼ ਪਿਆ ਹੈ। ਕੋਈ ਵਾਰੀ ਵਾਰ ਚੁੱਕਣ ਵਾਲਾ ਨਹੀਂ ਉੱਥੇ ਤਿਆਰ ਸੀ। ਉਹ ਮੁੰਡਾ ਭੱਜ ਗਿਆ ਸੀ। ਫਿਰ ਮੈਨੂੰ ਪੁੱਛਿਆ ਕਿ ਗੱਲ ਕੀ ਹੋਈ ਇੱਥੇ? ਉਹ ਕਹਿੰਦੇ ਜੀ ਇਦਾਂ ਬੇਟੀ ਚਾਹਤ ਕਪੂਰ ਆਈ ਏ, ਇਹਨੇ ਸਮਝਿਆ ਗਾਹਕ ਆਇਆ, ਇਹ ਗਾਹਕ ਦੇ ਸਮਝ ਕੋਠੇ ਆ, ਉੱਚੀ ਬੋਲਣ ਲੱਗ ਪਿਆ। ਵਿਸ਼ਾਲ ਨੇ ਕੁੰਡੀ ਮਾਰਤੀ ਤੇ ਪੁਲਿਸ ਨੂੰ ਫੋਨ ਕਰਤਾ। ਚਾਹਤ ਦੇ ਹੱਥੀ ਪਿਆ, ਵਾਲ ਵੂਲ ਫੜੇ, ਇਹਨੇ ਖਿੱਚਿਆ। ਇਹ ਹੋਈ ਪਵਨ।
ਅੱਛਾ ਜੀ।
ਤੇ ਮੈਨੂੰ ਜੋ ਉੱਥੋਂ ਪਤਾ ਲੱਗਿਆ ਤੇ ਚਾਹਤ ਨੇ ਮੈਨੂੰ ਦੱਸਿਆ, ਅੰਕਲ ਮੇਰੇ ਨਾਲ ਇਦਾਂ ਆਇਆ। ਪੁਲਿਸ ਨੂੰ ਫੋਨ ਕੀਤਾ, ਪੁਲਿਸ ਨਹੀਂ ਆਈ ਮੌਕੇ ਤੇ। 1.5 ਘੰਟਾ, 2 ਘੰਟੇ ਪੁਲਿਸ ਨਹੀਂ ਆਈ। ਐਂਬੂਲੈਂਸ ਵਾਲਿਆਂ ਨੂੰ ਫੋਨ ਕੀਤਾ, ਐਂਬੂਲੈਂਸ ਨਹੀਂ ਆਈ। ਪ੍ਰਾਈਵੇਟ ਗੱਡੀ ਤੇ ਬੱਚੇ ਨੂੰ ਇੱਥੇ ਲਿਆ ਕੇ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਮੈਨੂੰ ਕਿਹਾ ਗਿਆ ਤੁਸੀਂ ਚੌਂਕੀ ਥਾਣਾ ਉੱਥੇ ਆ ਜਾਓ, ਕੀਮਾ ਵਾਲੇ ਗੇਟ। ਮੈਂ ਕੀਮਾ ਵਾਲੇ ਗੇਟ ਗਿਆ ਵਾਂ, ਉੱਥੋਂ ਦਾ ਮੈਨੂੰ ਕਹਤਾ ਤੁਸੀਂ ਬੀ ਬਲਾਕ ਜਾਓ, ਜਦ ਕਿ ਮੈਨੂੰ ਬੀ ਬਲਾਕ ਚੌਂਕੀ ਦਾ ਨਹੀਂ ਪਤਾ ਸੀ। ਮੈਂ ਇਸਲਾਮਾਬਾਦ ਚੌਂਕੀ ਗਿਆ, ਇਸਲਾਮਾਬਾਦ ਚੌਂਕੀ ਪਤਾ ਲੱਗਾ ਬੀ ਬਲਾਕ ਹੈ। ਬੀ ਬਲਾਕ ਆਇਆ ਤੇ ਬੀ ਬਲਾਕ ਵਾਲੇ ਕਹਿੰਦੇ ਆ ਜੀ ਇਹ ਸਾਡੇ ਕੋਲ ਬੰਦਾ ਕੋਈ ਨਹੀਂ, ਮੁਲਾਜ਼ਮ ਕੋਈ ਨਹੀਂ ਗਾ, ਅਸੀਂ ਨਹੀਂ ਜਾਣਾ ਸਰ, ਤੁਸੀਂ ਪਹੁੰਚੋ ਹੀ ਆ ਜਾਂਦੇ ਹਾਂ। ਮੈਂ ਕਿਹਾ ਸਰ ਬੱਚਾ ਪੋਜੀਸ਼ਨ ਠੀਕ ਨਹੀਂ ਹੈ। ਕਹਿੰਦੇ ਜੀ ਡਾਕਟਰ ਕਟਾਇਆ ਨਹੀਂ, ਜੀ ਦਾਖਲ ਕਿੱਦਾਂ ਕਰਾਤਾ? ਮੈਂ ਕਿਹਾ ਸਰ ਬੱਚੇ ਦੀ ਜਾਨ ਚੱਲ ਜਾਏ, ਇਹਦਾ ਮੈਂ ਡਾਕਟਰ ਪਹਿਲੇ ਜ਼ਰੂਰੀ ਹੈ, ਤੁਸੀਂ ਸੁਣਵਾਈ ਕੋਈ ਨਾ ਕਰੋ ਕਿਸੇ ਬੰਦੇ ਦੀ। ਇਹ ਹਾਲਾਤ ਹੋਏ ਪੁਲਿਸ ਦਾ। ਮੈਂ ਤੇ ਦੇਖ ਕੇ ਅੱਜ ਹੈਰਾਨ ਹੋ ਗਿਆ ਕਿ ਪੁਲਿਸ ਕੋਈ ਕਾਰਵਾਈ ਕਰਨ ਨੂੰ ਤਿਆਰ ਹੀ ਨਹੀਂ। ਬੱਚੇ ਦੀ ਜਾਨ ਲੈਵਾ ਦਿਨ ਦਿਹਾੜੇ, ਸ਼ਾਮ ਦਾ 5 ਵਜੇ ਦਾ, 4 ਵਜੇ ਦਾ ਵਾਕਿਆ ਹੋਣਾ, 5 ਵਜੇ ਦੇ ਬੱਚੇ ਨੂੰ ਕੋਠੇ ਥੱਲੇ ਸੁੱਟ ਦੇਣਾ।
ਸਰ, ਮੇਰਾ ਨਾਮ ਰਮਨ ਸਰੀਨ ਜੇ, ਮੈਂ ਬਜਰੰਗ ਦਲ ਹਿੰਦੁਸਤਾਨ ਤੋਂ ਪੰਜਾਬ ਜਨਰਲ ਸੈਕਟਰੀ ਹਾਂ।
ਕੀ ਗੱਲਬਾਤ ਕੀ ਹੋਈ ਹੈ?
ਇਹ ਸਾਡੇ ਨਾ ਲਾਗੇ ਪਵਨ ਕੁਮਾਰ ਹੈਗਾ ਮੁੰਡਾ, ਉਹ ਆਣ ਕੇ ਸਾਡੇ ਦਫ਼ਤਰ ਆ ਕੇ ਧਮਕੀਆਂ ਦੇਣ ਲੱਗ ਗਿਆ ਕਿ ਮੇਰਾ ਦਫ਼ਤਰ ਪੁਰਾਣਾ ਹੈਗਾ, ਜਿਹਦੇ ਕੋਲ ਪੁਰਾਣਾ ਦਫ਼ਤਰ ਸੀ ਤੇ ਹੁਣ ਉਹਨੇ ਦਫ਼ਤਰ ਛੱਡ ਦਿੱਤਾ ਤੇ ਹੁਣ ਦਫ਼ਤਰ ਆਪਾਂ ਪੂਰੇ ਡਾਕੂਮੈਂਟ ਦੇ ਹਿਸਾਬ ਨਾਲ ਕਿਰਾਇਆਨਾਮਾ ਲਿਖਾ ਕੇ ਆਪਣੇ ਕੋਲ ਲਿੱਤਾ ਹੈ ਸਾਡੇ ਵਿਸ਼ਾਲ ਬੱਬਰ ਪੰਜਾਬ ਪ੍ਰਧਾਨ ਜੀ ਨੇ। ਤੇ ਹਾਂਜੀ, ਬਜਰੰਗ ਦਲ ਹਿੰਦੁਸਤਾਨ ਦੇ ਪੰਜਾਬ ਪ੍ਰਧਾਨ ਵਿਸ਼ਾਲ ਬੱਬਰ ਜੀ।
ਕਿਹੜੇ ਦਲ ਦੇ ਪ੍ਰਧਾਨ?
ਤੇ ਉਹ ਪਵਨ ਮੁੰਡਾ ਅੱਜ ਵੀ ਇਹ ਦੋ ਤਿੰਨ ਵਾਰੀ ਆ ਕੇ ਧਮਕੀਆਂ ਦਿੱਤੀਆਂ, ਜਾਨਲੇਵਾ ਧਮਕੀਆਂ ਦਿੱਤੀਆਂ ਉਹਨੇ ਕਿ ਮੈਂ ਤੈਨੂੰ ਛੱਡਣਾ ਨਹੀਂ, ਤੂੰ ਮੇਰਾ ਦਫ਼ਤਰ ਨਾ ਖਾਲੀ ਕੀਤਾ। ਤੇ ਅੱਜ ਆ ਗਏ ਤੇ ਉੱਥੇ ਆ ਕੇ ਸਾਨੂੰ ਧਮਕੀਆਂ ਦੇਣ ਲੱਗ ਗਿਆ ਔਰ ਭਾਈ ਦੇ ਹੱਥੀਂ ਪੈ ਗਿਆ ਤੇ ਆਪਾਂ ਉਸ ਵੇਲੇ ਉਹਨੂੰ ਫੜ ਲਿਆ। ਚਾਰ ਤਿੰਨ ਜਣਿਆਂ ਨੇ ਉਹਨੂੰ ਬਿਠਾਇਆ ਉੱਥੇ, ਬੂਹਾ ਤਾਲਾ ਲਾਇਆ, ਆਪਾਂ ਭੱਜਣ ਨਹੀਂ ਦਿੱਤਾ। ਆਪਾਂ 112 ਤੇ ਕਾਲ ਕੀਤੀ ਤੇ ਥੱਲੇ ਉਹਦੇ ਬੰਦੇ ਆ ਕੇ ਰੌਲਾ ਪਾਉਣ ਲੱਗ ਗਏ ਤੇ ਆਪਾਂ ਜਦੋਂ ਵੇਖਣ ਲੱਗੇ ਭਾਜੀ ਬਾਰੀ ਤੇ ਜਾ ਕੇ ਥੱਲੇ ਕੌਣ ਆਇਆ, ਤੇ ਉਨੀ ਦੇਰ ਨੂੰ ਉੱਥੋਂ ਨਿਕਲ ਗਏ ਤੇ ਉਹਨੇ ਬਾਰੀ ਥਾਣੀ ਥੱਲੇ ਇਹਨੂੰ ਧੱਕਾ ਦੇ ਦਿੱਤਾ ਔਰ ਥੱਲੇ ਜਾ ਕੇ ਅਣਪਛਾਤੇ ਜਿਹੜੇ ਨਾਲ ਉਹਦੇ ਲੋਕ ਸੀ ਤਿੰਨ ਚਾਰ ਜਣੇ, ਉਹ ਤੇ ਨਾਲ ਉਹ ਮੁੰਡਾ, ਉਹਨੇ ਥੱਲੇ ਜਾ ਕੇ ਵੀ ਉਹਨੂੰ ਇੱਟਾਂ ਮਾਰੀਆਂ, ਵਿਸ਼ਾਲ ਬੱਬਰ ਜੀ ਨੂੰ ਮਾਰੀਆਂ ਪੰਜਾਬ ਪਵਨ ਕੁਮਾਰ ਨੇ।
ਕਿੰਨੇ ਮਾਰੀਆਂ?
ਉਹਦੇ ਨਾਲ ਜਿਹੜੇ ਬੰਦੇ ਆਏ ਸੀ ਚਾਰ ਪੰਜ, ਉਹਦੇ ਜਿਹੜੇ ਬੁਲਾਏ ਹੋਏ।
ਜਿਹੜੇ ਜੀ, ਕਿੰਨੀ ਉਚਾਈ ਤੋਂ ਡੇਗਿਆ ਗਿਆ ਇਹਨਾਂ ਨੂੰ?
ਉਚਾਈ ਤੋਂ ਜੀ 16 ਫੁੱਟ ਤੋਂ।
ਜੀ, ਕਿੰਨੀ ਕੁ ਸੱਟ ਲੱਗੀ ਇਸ ਟਾਈਮ, ਕੀ ਡਾਕਟਰ ਕੀ ਕਹਿੰਦੇ?
ਸੱਟ ਉਹ ਹਾਲੇ ਡਾਕਟਰ ਸਾਹਿਬ ਕੁਝ ਕਹਿ ਨਹੀਂ ਰਹੇ। ਡਾਕਟਰ ਸਾਹਿਬ ਕਹਿੰਦੇ ਕੋਲ ਕਹਿ ਲਓ ਉੱਥੇ ਵੀ ਬਹੁਤ ਜ਼ਿਆਦਾ ਸੀਰੀਅਸ ਸੀ, ਬੇਹੋਸ਼ੀ ਟਾਈਪ ਹੋ ਗਏ ਸੀ ਪੰਜਾਬ ਪ੍ਰਧਾਨ ਸਾਡੇ, ਤੇ ਉਹਨਾਂ ਨੂੰ ਇੱਥੇ ਹਸਪੀਟਲ ਲਿਆਂਦਾ ਗਿਆ, ਟ੍ਰੀਟਮੈਂਟ ਹੋ ਰਿਹਾ। ਹਾਲੇ ਡਾਕਟਰ ਅੰਦਰ ਸਾਨੂੰ ਜਾਣ ਨਹੀਂ ਦੇ ਰਹੇ।
ਕੋਈ ਪੁਰਾਣੀ ਰੰਜਿਸ਼ ਵੀ ਇਹਨਾਂ ਦੀ ਉਹਨਾਂ ਨਾਲ?
ਕੋਈ ਪੁਰਾਣੀ ਰੰਜਿਸ਼ ਨਹੀਂ, ਕੋਈ ਲੈਣ ਦੇਣ ਨਹੀਂ, ਕੋਈ ਜਾਣ ਪਛਾਣ ਨਹੀਂ, ਕੋਈ ਲੈਣਾ ਦੇਣਾ ਸਾਡਾ ਨਹੀਂ ਉਹਦੇ ਬੰਦੇ ਨਾਲ।
ਨਹੀਂ ਭਾਜੀ, ਮੈਂ ਅਜੇ ਤਸਦੀਕ ਕਰ ਰਿਹਾ ਵਾਂ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗਾ।
ਹਾਂਜੀ। ਹਾਲਾਤ ਕੀ ਹੈ ਲੜਕੇ ਦੇ?
ਹਾਲਾਤ ਡਾਕਟਰ ਸਾਹਿਬ ਨੂੰ ਮੈਂ ਪੁੱਛਿਆ ਵਾ, ਅਜੇ ਉਹਨਾਂ ਨੇ ਫੇਟ ਹੀ ਦੱਸਿਆ ਵਾ, ਪਰ ਮੈਂ ਜਾ ਰਿਹਾ ਮੌਕਾ ਵੇਖਣ।
ਤੁਹਾਡੇ ਵੱਲੋਂ ਬਿਆਨ ਲੈ ਗਏ ਨੇ, ਕੁਝ ਤਾਂ ਦੱਸਿਆ ਹੋਣਾ ਕੀ ਹੋਇਆ?
ਨਹੀਂ, ਮੈਨੂੰ ਕੋਈ ਬਿਆਨ ਨਹੀਂ ਦਿੱਤੇ, ਮੈਂ ਮੌਕਾ ਵੇਖਣ ਜਾ ਰਿਹਾ। ਮੇਰੇ ਨਾਲ ਉਹਨਾਂ ਦੇ ਵਾਰਸ ਨੇ ਤੇ ਮੈਂ ਮੌਕਾ ਵੇਖਣ ਜਾ ਰਿਹਾ।